ਪਠਾਨਕੋਟ ਦੇ ਸੈਲੀ ਰੋਡ ਤੇ ਅੱਜ ਉਸ ਸਮੇਂ ਇੱਕ ਵੱਡਾ ਹਾਦਸਾ ਹੋ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਦੱਸ ਦਈਏ ਕਿ ਸੈਲੀ ਰੋਡ ਤੇ ਇੱਕ ਸਕੂਟਰੀ ਦੀ ਬੁਲਟ ਮੋਟਰਸਾਈਕਲ ਨਾਲ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਕੁ ਜ਼ਬਰਦਸਤ ਸੀ ਕਿ ਸਕੂਟਰੀ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮੋਟਰਸਾਈਕਲ ਸਵਾਰ ਯੁਵਕ ਜ਼ਖਮੀ ਹੋ ਗਿਆ। ਦੱਸਣਯੋਗ ਹੈ ਕਿ ਇਸ ਘਟਨਾ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਨੇ ਸਕੂਟਰੀ ਸਵਾਰ ਨੂੰ ਟੱਕਰ ਮਾਰੀ ਹੈ। ਉਧਰ ਜਿਵੇਂ ਹੀ ਪੁਲਿਸ ਨੂੰ ਇਸ ਘਟਨਾ ਸੰਬੰਧੀ ਪਤਾ ਚੱਲਿਆ ਤਾਂ ਉਹਨਾਂ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਸਰ, ਜਿਹੜਾ ਸੈਲੀ ਰੋਡ 'ਤੇ ਐਕਸੀਡੈਂਟ ਹੋਇਆ, ਕੀ ਕਰ?
ਇਹ ਅੱਜ ਸਾਨੂੰ ਅਮਨਦੀਪ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਵਿੰਦਰ ਅਗਰਵਾਲ ਨਾਮ ਦੇ ਵਿਅਕਤੀ ਨੇ, ਜਿਨ੍ਹਾਂ ਦੀ ਰੋਡ ਐਕਸੀਡੈਂਟ ਹੋਣ ਕਰਕੇ ਡੈਥ ਹੋ ਗਈ। ਜਦੋਂ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਕਿ ਸੈਲੀ ਰੋਡ 'ਤੇ ਇੱਕ ਸਵੇਰੇ ਅੱਜ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਰਵਿੰਦਰ ਅਗਰਵਾਲ ਆਪਣੀ ਡਾਟਰ ਦੇ ਨਾਲ ਸਕੂਟੀ 'ਤੇ ਜਾ ਰਹੇ ਸੀ ਤੇ ਉਹਨਾਂ ਨੂੰ ਸਾਈਡ ਤੋਂ ਇੱਕ ਬੁਲਟ ਮੋਟਰਸਾਈਕਲ ਨੇ, ਜੋ ਤੇਜ਼ ਰਫ਼ਤਾਰ 'ਤੇ ਆ ਰਿਹਾ ਸੀ, ਉਹਨੇ ਹਿੱਟ ਕੀਤਾ। ਦੋਨੋਂ ਹੀ ਜਿਹੜੇ ਪਰਸਨ ਸੀ, ਸਕੂਟੀ ਓਨਰ ਤੇ ਜਿਹੜੇ ਆਪਣੇ ਬੁਲਟ ਵਾਲੇ ਸੀ, ਇਹ ਇੰਜਰਡ ਹੋ ਗਏ ਸੀ ਤੇ ਇਹਨਾਂ ਨੂੰ ਹਸਪਤਾਲ ਦਾਖਲ ਕਰਾਤਾ ਸੀ, ਜਿੱਥੇ ਕਿ ਜਿਹੜੇ ਰਵਿੰਦਰ ਅਗਰਵਾਲ ਨੇ, ਇਹਨਾਂ ਦੀ ਡੈਥ ਹੋ ਗਈ ਹੈ। ਇਸ ਵਿੱਚ ਅਸੀਂ ਜਿਹੜਾ ਬੁਲਟ ਮੋਟਰਸਾਈਕਲ ਤੇ ਵਿਅਕਤੀ ਸੀ, ਉਹਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਅਗਲੀ ਤਫਤੀਸ਼ ਕਰ ਰਹੇ।
ਤੇ ਉਹ ਜੇਰੇ ਇਲਾਜ ਹੈ ਜਿਨ੍ਹਾਂ ਨੇ ਐਕਸੀਡੈਂਟ ਕੀਤਾ?
ਹਾਂਜੀ, ਉਹ ਵੀ ਜੇਰੇ ਇਲਾਜ।